ਮੈਂ ਸਮਝਦਾ ਸਾਨੂੰ ਦਰਖਤ ਲਾਉਣ ਦੀ ਬਹੁਤ ਸਖਤ ਲੋੜ ਆ। ਨਹੀਂ ਆਉਣਾ ਤੁਹਾਡੀ ਗੱਲ ਕਿ ਫਲਦਾਰ ਦਰਖਤ ਜਿਹੜੇ ਨੇ ਉਹ ਲੱਗ ਜਾਣ।
ਇਹਨਾਂ ਨੂੰ
ਦੇਖੋ, ਨਵੀਂ ਟੂਰਿਜ਼ਮ ਦੀ ਪਾਲਿਸੀ ਪੰਜਾਬ 'ਚ ਆਈ ਆ, ਤਾਂ ਮੈਂ ਸਮਝਦਾ ਜੇ ਮੈਂ ਦਿੜਬੇ ਦੀ ਗੱਲ ਕਰਾਂ, ਸੰਗਰੂਰ ਪਾਰਲੀਮੈਂਟ ਦੀ ਗੱਲ ਕਰਾਂ ਜਾਂ ਪੰਜਾਬ ਦੀ ਗੱਲ ਕਰਾਂ, ਤਾਂ ਅੱਜ ਐਂਟੀ ਮੋਦੀ ਵੇਵ ਚੱਲ ਰਹੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਮਾਨ ਸਾਹਿਬ ਨੂੰ ਪਿਆਰ ਕਰ ਰਹੇ ਨੇ ਉਹ। ਜਿੱਥੇ ਵੀ ਰੋਡ ਸ਼ੋਅ ਹੋ ਰਹੇ ਨੇ, ਜਿੱਥੇ ਵੀ ਮਾਨ ਸਾਹਿਬ ਜਾ ਰਹੇ ਨੇ, ਲੱਖਾਂ ਦੀ ਗਿਣਤੀ 'ਚ ਨੌਜਵਾਨ ਆ ਰਹੇ ਨੇ ਅੱਜ।
ਹੈ ਜੀ ਇਸ ਤਰ੍ਹਾਂ ਦੀ?
ਬਿਲਕੁਲ, ਜਿਹੜੀਆਂ ਸਾਂਝੀਆਂ ਥਾਵਾਂ ਨੇਗੀਆਂ, ਚਾਹੇ ਸ਼ਾਮਲਾਟ ਜ਼ਮੀਨ ਆ, ਹੋਰ ਆ, ਅਸੀਂ ਉਹਦੇ ਲਈ ਪ੍ਰਪੋਜ਼ਲ ਤਿਆਰ ਕਰ ਰਹੇ ਹਾਂ ਕਿ ਉੱਥੇ ਸਾਰੀ ਜਗ੍ਹਾ ਤੇ ਰੁੱਖ ਲਾਏ ਜਾਣ, ਕਿਉਂਕਿ ਵਾਤਾਵਰਨ ਇਸ ਕਦਰ ਖਰਾਬ ਹੋ ਰਿਹਾ ਗਾ। ਅੱਜ 45 ਤੋਂ 47 ਡਿਗਰੀ ਟੈਂਪਰੇਚਰ ਪਹੁੰਚ ਗਿਆ, ਤਾਂ ਮੈਂ ਸਮਝਦਾ ਸਾਨੂੰ ਦਰਖਤ ਲਾਉਣ ਦੀ ਬਹੁਤ ਸਖਤ ਲੋੜ ਆ। ਨਹੀਂ ਆਉਣ ਵਾਲੇ ਸਮੇਂ ਤਾਂ ਲੋਕਾਂ ਦੀ ਜ਼ਿੰਦਗੀ ਜੀਣੀ ਖਰਾਬ ਹੋ ਜੂਗੀ। ਅੱਜ ਕਿਸੇ ਸਮੇਂ 32 33 ਡਿਗਰੀ ਹੁੰਦਾ ਸੀਗਾ, ਅੱਜ 45 ਡਿਗਰੀ ਤੇ ਪਹੁੰਚ ਗਿਆ। ਸੋ ਇਹਦੇ ਲਈ ਬਿਲਕੁਲ ਅਸੀਂ ਜਿਹੜਾ ਆਉਣ ਵਾਲਾ ਸਮਾਂ ਗਾ, ਉਹ 'ਚ ਪ੍ਰਪੋਜ਼ਲ ਬਣਾ ਕੇ ਭੇਜਾਂਗੇ ਤੇ ਜਿੰਨੀਆਂ ਵੀ ਸਾਂਝੀਆਂ ਥਾਵਾਂ ਨੇ, ਉੱਥੇ ਵੱਧ ਤੋਂ ਵੱਧ ਦਰਖਤ ਲਾਏ ਜਾਣ। ਸੋ ਹੋਰ ਵੀ ਜਿਹੜੇ ਪ੍ਰਾਈਵੇਟ ਜਗ੍ਹਾ ਦੇ ਉੱਤੇ ਆ, ਉਹਦੇ ਲਈ ਵੀ ਮੇਰੀ ਤੇ ਸਾਰੇ ਬੰਦਿਆਂ ਨੂੰ ਅਪੀਲ ਹੈਗੀ ਕਿ ਚਾਹੇ ਆਪਣੇ ਘਰ ਨੇ, ਚਾਹੇ ਆਪਣੇ ਖੇਤ ਨੇ, ਆਪਣੀ ਮੋਟਰ ਆ, ਘੱਟੋ ਘੱਟ ਹਰੇਕ ਕਿਸਾਨ ਭਰਾ ਜੇ ਆਪਣੀ ਮੋਟਰ ਦੇ ਆਲੇ ਦੁਆਲੇ, ਚਾਹੇ ਉਹ ਅੰਬ ਦਾ ਦਰਖਤ, ਚਾਹੇ ਉਹ ਅਮਰੂਦ ਦਾ, ਚਾਹੇ ਜਾਮਣ ਦਾ, ਇਹ ਤਾਂ ਆਮ ਉਹ ਦਰਖਤ ਨੇ ਜਿਹੜੇ ਪਹਿਲੇ ਪੁਰਾਣੇ ਸਮੇਂ 'ਚ ਹੁੰਦੇ ਸੀ, ਇਹ ਸਾਰੇ ਲਾ ਲੈਣ। ਨਾਲੇ ਕਿਤੇ ਨਾ ਕਿਤੇ ਫਰੂਟ ਜਿਹੜਾ ਉਹ ਘਰ ਦਾ ਹੋ ਜਾਊਗਾ ਔਰ ਦੂਜਾ ਵਾਤਾਵਰਣ 'ਚ ਬਚਾਉਣ 'ਚ ਵੀ ਵੱਡੀ ਮਦਦ ਹੋ ਜਾਊਗੀ। ਸੋ ਮੈਂ ਇਹ ਅਪੀਲ ਵੀ ਕਰਦਾ ਕਿ ਸਾਰੇ ਸਾਡੇ ਕਿਸਾਨ ਭਰਾ ਇਸ ਗੱਲ ਨੂੰ ਅਪਣਾਉਣ ਤਾਂ ਕਿ ਅਸੀਂ ਵਾਤਾਵਰਨ ਨੂੰ ਹੋਰ ਠੰਡਾ ਰੱਖ ਸਕੀਏ, ਹੋਰ ਠੀਕ ਰੱਖ ਸਕੀਏ।
ਕਾਫੀ ਸਾਰੇ ਕਿਸਾਨਾਂ ਨਾਲ ਸਾਡੀ ਵੀ ਗੱਲਬਾਤ ਹੋਈ ਹੈ, ਖਾਸ ਕਰਕੇ ਇਹਨਾਂ ਦਿਨਾਂ 'ਚ, ਕਿਉਂਕਿ ਅੱਗਾਂ ਲੱਗਦੀਆਂ ਨੇ, ਰੁੱਖ ਮੱਚਦੇ ਨੇ। ਕਿਸਾਨਾਂ ਦਾ ਇਹ ਕਹਿਣਾ ਹੈਗਾ ਵੀ ਜਿਹੜੇ ਦੂਸਰੇ ਤਰ੍ਹਾਂ ਦੇ ਰੁੱਖ ਨੇਗੇ, ਉਹ ਲਗਾਏ ਜਾਂਦੇ ਨੇ ਗਵਰਨਮੈਂਟ ਵੱਲੋਂ, ਵੀ ਕੋਈ ਫਲਦਾਰ, ਜਿਵੇਂ ਤੁਸੀਂ ਕਿਹਾ ਵੀ ਜੇ ਫਲਦਾਰ ਰੁੱਖ ਲਗਾਏ ਜਾਣ ਤਾਂ ਉਹਨਾਂ ਦੀ ਸਾਂਭ ਸੰਭਾਲ ਵੀ ਜ਼ਿਆਦਾ ਹੋਵੇ ਤੇ ਨਾਲੇ ਪੁੰਨ ਨਾਲੇ ਫਲੀਆਂ ਵੀ ਹੋ ਸਕਦੀਆਂ।
ਬਿਲਕੁਲ ਠੀਕ ਆ ਤੁਹਾਡੀ ਗੱਲ ਕਿ ਫਲਦਾਰ ਦਰਖਤ ਜਿਹੜੇ ਨੇ ਉਹ ਲੱਗ ਜਾਣ ਤਾਂ ਉਹਦੇ ਨਾਲ ਜਿਹੜਾ ਕਿਤੇ ਨਾ ਕਿਤੇ ਬੰਦਾ ਜੁੜਿਆ ਰਹਿੰਦਾ ਕਿ ਯਾਰ ਮੇਰੇ ਅਮਰੂਦ ਆ, ਮੇਰੇ ਅੰਬ ਆ, ਮੇਰੇ ਜਾਮਣ ਆ। ਅੱਗੇ ਪੁਰਾਣੇ ਜਦੋਂ ਛੋਟੇ ਛੋਟੇ ਹੁੰਦੇ ਸੀ, ਆਪਾਂ ਆਪਦੇ ਮਾਮੇ ਚਾਚੇ ਤਾਇਆਂ ਦੇ ਖੇਤਾਂ 'ਚ ਇਸ ਲਈ ਜਾਂਦੇ ਹੁੰਦੇ ਸੀਗੇ ਕਿ ਅੱਜ ਤੋਂ ਜਾਮਣਾਂ ਖਾ ਕੇ ਆਵਾਂਗੇ, ਅਮਰੂਦ ਤੋੜ ਕੇ ਲਿਆਵਾਂਗੇ, ਅੰਬ ਨੇਗੇ। ਉਹ ਹੁਣ ਜਿਹੜਾ ਸਿਸਟਮ ਪਿਛਲੇ 15-20 ਸਾਲਾਂ ਤੋਂ ਗਾਇਬ ਹੋ ਗਿਆ। ਸੋ ਬੜੀ ਅੱਛੀ ਸੋਚ ਆ, ਮੈਂ ਤਾਂ ਕਹਿਣਾ ਕਿ ਹੋਣਾ ਚਾਹੀਦਾ ਔਰ ਅਸੀਂ ਯਤਨ ਵੀ ਕਰਾਂਗੇ ਇਹਦੇ ਲਈ।
ਇੱਕ ਚੀਮਾ ਸਾਹਿਬ, ਰੈਸਟ ਹਾਊਸ ਬਣਿਆ ਹੋਇਆ ਇੱਥੇ ਨਹਿਰੀ ਵਿਭਾਗ ਦਾ, ਕਾਫੀ ਪੁਰਾਣਾ, ਅੰਗਰੇਜ਼ਾਂ ਸਮੇਂ ਤੋਂ, ਸੰਗਤੀ ਵਾਲੇ ਤੋਂ, ਉਹ ਸਦੀਆਂ ਪੁਰਾਣੇ ਨੇ। ਇਸ ਲਾਈਨ ਦੇ ਉੱਪਰ ਕਈ ਰੈਸਟ ਹਾਊਸ ਨੇ, ਉਹ ਖੰਡਰ ਹੋ ਰਹੇ ਨੇ। ਕੀ ਪੰਜਾਬ ਸਰਕਾਰ ਦੀ ਕੋਈ ਹੈ ਮਨਸ਼ਾ? ਕਿਉਂਕਿ ਇਹ ਟੂਰਿਸਟ ਸਪੋਟ ਬਣ ਸਕਦਾ ਜਾਂ ਲੋਕਾਂ ਦਾ ਇੱਥੇ ਆਉਣਾ ਜਾਣਾ ਵੱਧ ਸਕਦਾ ਹੈ। ਇਹ ਬਿਲਡਿੰਗਾਂ ਮੰਨ ਲਓ ਆਉਣ ਵਾਲੇ ਸਮੇਂ 'ਚ, ਕਿਉਂਕਿ 100 ਸਾਲ ਤੋਂ ਖੜੀਆਂ ਨੇ, ਹਜੇ ਵੀ ਪੂਰੀਆਂ ਮਜ਼ਬੂਤ ਨੇ, ਕੀ ਸਰਕਾਰ ਦੀ ਕੋਈ ਪਾਲਿਸੀ ਹੈ ਇਹਨਾਂ ਨੂੰ?
ਦੇਖੋ, ਨਵੀਂ ਟੂਰਿਜ਼ਮ ਦੀ ਪਾਲਿਸੀ ਪੰਜਾਬ 'ਚ ਆਈ ਆ ਔਰ ਪਿੱਛੇ ਮੈਂ ਮੀਟਿੰਗ ਲਈ ਸੀ ਖਾਸ ਕਰਕੇ ਨਹਿਰੀ ਡਿਪਾਰਟਮੈਂਟ ਦੇ ਨਾਲ, ਅਸੀਂ ਬਜਟ ਵੀ ਵਧਾਇਆ ਗਾ ਕਿ ਪੁਰਾਣੀਆਂ ਜਿਹੜੀਆਂ ਥਾਵਾਂ ਨੇਗੀਆਂ, ਇਤਿਹਾਸਕ ਥਾਵਾਂ ਨੇਗੀਆਂ, ਸੋ ਉਹਨਾਂ ਨੂੰ ਦੁਬਾਰਾ ਠੀਕ ਕੀਤਾ ਜਾਵੇ। ਬਹੁਤ ਸਾਰੀਆਂ ਨਹੀਂ ਤਾਂ ਛੱਡ ਚੁੱਕੇ ਸੀ, ਇਸੇ ਗੱਲ ਕਰਕੇ ਪ੍ਰਾਈਵੇਟ ਹੋਟਲ ਵੱਧ ਗਏ, ਪਹਿਲਾਂ ਸਰਕਾਰੀ ਥਾਵਾਂ ਹੁੰਦੀਆਂ ਸੀ। ਸੋ ਮੇਰੀ ਇਹ ਪ੍ਰਪੋਜ਼ਲ ਜਿਹੜੀ ਹੈ ਭੇਜੀ ਹੋਈ ਹੈ, ਜਦੋਂ ਡਿਪਾਰਟਮੈਂਟ ਵੱਲੋਂ ਬਣ ਕੇ ਆ ਗਈ ਤਾਂ ਮੈਂ ਉਹਨੂੰ ਪ੍ਰਵਾਨ ਕਰੂੰਗਾ।
ਚੋਣਾਂ ਆਖਰੀ ਸਮੇਂ ਚੱਲ ਰਹੀਆਂ ਨੇ ਜੀ, ਥੋੜੇ ਜਿਹੇ ਸਿੱਟੇ ਵੀ ਨੇੜੇ ਨਿਕਲਣ ਲੱਗ ਗਏ, ਤਾਂ ਮੁਕਾਬਲਾ ਅੱਜ ਕਿਹੜੀ ਪਾਰਟੀ ਨਾਲ ਮੰਨਦੇ ਹੋ?
ਦੇਖੋ, ਮੈਂ ਸਮਝਦਾ ਜੇ ਮੈਂ ਦਿੜਬੇ ਦੀ ਗੱਲ ਕਰਾਂ, ਸੰਗਰੂਰ ਪਾਰਲੀਮੈਂਟ ਦੀ ਗੱਲ ਕਰਾਂ ਜਾਂ ਪੰਜਾਬ ਦੀ ਗੱਲ ਕਰਾਂ, ਤਾਂ ਅੱਜ ਐਂਟੀ ਮੋਦੀ ਵੇਵ ਚੱਲ ਰਹੀ ਆ। ਯਾਨੀ ਅੱਜ ਪੰਜਾਬ ਦੇ ਲੋਕ, ਪੰਜਾਬੀ ਜਿਹੜੇ ਨੇਗੇ, ਉਹ ਮੋਦੀ ਸਾਹਿਬ ਨੂੰ ਸਬਕ ਸਿਖਾਉਣ ਦੇ ਲਈ ਲੱਗੇ ਹੋਏ ਨੇਗੇ ਔਰ ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਮਾਨ ਸਾਹਿਬ ਨੂੰ ਪਿਆਰ ਕਰ ਰਹੇ ਨੇ। ਉਹ ਜਿੱਥੇ ਵੀ ਰੋਡ ਸ਼ੋਅ ਹੋ ਰਹੇ ਨੇ, ਜਿੱਥੇ ਵੀ ਮਾਨ ਸਾਹਿਬ ਜਾ ਰਹੇ ਨੇ, ਲੱਖਾਂ ਦੀ ਗਿਣਤੀ 'ਚ ਨੌਜਵਾਨ ਆ ਰਹੇ ਨੇ। ਅੱਜ ਸਾਡਾ ਸ਼ਾਮ ਨੂੰ 4 ਵਜੇ ਜਿਹੜਾ ਰੋਡ ਸ਼ੋਅ ਦਿੜਬੇ ਵੀ ਆ, ਉੱਥੇ ਵੀ ਭਾਰੀ ਗਿਣਤੀ 'ਚ ਨੌਜਵਾਨ ਪਹੁੰਚ ਰਹੇ ਨੇਗੇ। ਸੋ ਬਿਲਕੁਲ ਇੱਕ ਤਰਫਾ ਜਿੱਤ ਜਿਹੜੀ ਆ, ਉਹ ਆਮ ਆਦਮੀ ਪਾਰਟੀ ਦੀ ਹੋ ਰਹੀ ਹੈ।